ਵੇ ਪਾਣੀ ਤੇਰੇ ਸਾਏ ਮੇ ਸਾਏ ਮੇ ਸੱਜਣਾ ਸੱਜਣਾ ਵੇ ਸੱਜਣਾ, ਪਕੜੀ ਚ ਕੜਛੀ ਮਾਰ ਸੱਜਣਾ। ਇਹਦੇ सुनते हैं जब प्यार हो तो दिए जल उठते हैं। देख तो लो तन में मन में, अरे देख तो लो थोड़ा जा तन में मन में और नहीं। हेलो दोस्तों, कैसे हो? गोवर्धन पूजा थी आज, विश्वकर्मा डे था आज, है ना? ਦੋ ਦੋ ਤਿਉਹਾਰ ਹੋ ਗਏ ਹਨ। ਤੇ ਪਰ ਭਾਈ ਮੈਂ ਤਾਂ ਸੱਚ ਦੱਸਾਂ, ਆਪਣੇ ਕੈਮਰੇ ਸਟੈਂਡ, ਆਪਣੇ ਸਮਾਨ ਦੀ ਪੂਜਾ ਹੀ ਕਰਨਾ ਮਤਲਬ ਭੁੱਲ ਗਈ। ਐਵੇਂ ਸੱਚ ਦੱਸ ਦਿੰਦੀ ਹਾਂ, ਮੈਂ ਐਵੇਂ ਨਹੀਂ ਦੱਸਦੀ ਕਿ ਵੀਡੀਓ 'ਚ ਮੈਂ ਆਹ ਕੀਤਾ, ਮੈਂ ਉਹ ਕੀਤਾ, ਜਿਹੜੀ ਚੀਜ਼ ਭੁੱਲ ਗਈ। ਅੱਜ ਨਾ ਸਵੇਰੇ ਬਸ ਐਂ ਬਿਜ਼ੀ ਹੋ ਗਈ ਸੀ ਕੰਮ ਦੇ ਵਿੱਚ, ਤੇ ਬਸ ਸੋਚਿਆ ਸੀ ਵੀਡੀਓ ਅੱਛੀ ਜਿਹੀ ਬਣਾਵਾਂ। ਇਹ ਮੇਰੇ ਹਸਬੈਂਡ ਗਏ ਸੀਗੇ ਸੈਕਟਰ ਪੰਤਾਲੀ ਕਿ ਛਿਆਲੀ 'ਚ ਗਏ ਸੀਗੇ, ਹੈ ਨਾ। ਇੱਥੇ ਬਹੁਤ ਵੱਡੇ ਗੋਵਰਧਨ ਮਹਾਰਾਜ ਜੀ ਬਣਾਉਂਦੇ ਹੈ, ਹੈ ਨਾ। ਅਤੇ ਇੱਥੇ ਨਾ ਇੰਨਾ ਮਤਲਬ ਤੁਸੀਂ ਐਂ ਦੇਖ ਲਓ ਕਿ ਸਭ ਤੋਂ ਵੱਡਾ ਇੱਥੇ ਹੀ ਗੋਵਰਧਨ ਮਹਾਰਾਜ ਜੀ ਬਣਾਉਂਦੇ ਹੈ, ਜਿੱਥੇ ਮੇਰੇ ਹਸਬੈਂਡ ਗਏ ਸੀ। ਮੇਰੇ ਹਸਬੈਂਡ ਨੂੰ ਹਰੇਕ ਚੀਜ਼ ਦੇਖਣ ਦਾ ਦੇਖੋ ਮੌਕਾ ਮਿਲਦਾ ਹੈ ਨਾ, ਜੋਬ ਵੀ ਹੈ ਔਰ ਮੌਕਾ ਵੀ ਮਿਲਦਾ ਹੈ ਔਰ ਹਰੇਕ ਚੀਜ਼ ਨੂੰ ਇੰਜੋਏ ਕਰਨ ਦਾ ਵੀ ਮੌਕਾ ਮਿਲਦਾ ਹੈ। ਅਤੇ ਕੰਮ ਤਾਂ ਆਪਾਂ ਕਰਨਾ ਹੀ ਹੈ ਨਾਲ ਨਾਲ, ਹੈ ਨਾ। ਤਾਂ ਹੀ ਫਿਰ ਜਿਸ ਟਾਈਮ ਮੈਂ ਕਹਿੰਦੀ ਹੁੰਦੀ ਨਾ ਜਾਣਾ ਜਾਣਾ, ਕਿਉਂਕਿ ਇਹ ਕ ਹੈ ਤਾਂ ਕੰਮ ਇਹਨਾਂ ਦਾ, ਪਰ ਉਹ ਚੀਜ਼ਾਂ ਨੂੰ ਫੇਸ ਕਰ ਕਰਕੇ, ਹੈ ਨਾ, ਜਿਸ ਤਰ੍ਹਾਂ ਕੋਈ ਵੀ ਚੀਜ਼ ਹੈ ਉਸਦੀ ਆਪਾਂ ਬਾਰ ਬਾਰ ਡੇਲੀ ਕਿਸੇ ਵੀ ਚੀਜ਼ ਦੀ, ਹੈ ਨਾ, ਆਪਾਂ ਫੋਟੋ ਕਰਨੀ ਜਾਂ ਫਿਰ ਆਪਾਂ ਉਸ ਬਾਰੇ ਖਬਰ ਲੈਣੀ ਅਤੇ ਉਹੀ ਚੀਜ਼ਾਂ ਆਪਾਂ ਸੋਚੀਏ, ਹੈ ਨਾ, ਅਤੇ ਬਹੁਤ ਲਾਈਫ ਸਾਡੀ ਚੇਂਜ ਹੋ ਗਈ ਬਹੁਤ ਜ਼ਿਆਦਾ। ਅਤੇ ਪਰ ਇਸ ਤਰ੍ਹਾਂ ਰੋਟੀ ਖਾਣੀ ਹੈ, ਕਿਸੇ ਟਾਈਮ ਮਨ ਕਰਦਾ ਇੱਧਰ ਜਾਈਏ ਉੱਧਰ ਜਾਈਏ, ਪਰ ਨਹੀਂ ਜਾ ਪਾਉਂਦੇ, ਹੈ ਨਾ, ਬਸ ਥੋੜ੍ਹੀ ਬਹੁਤੀ ਮਜਬੂਰੀ ਹੋ ਜਾਂਦੀ ਹੈ। ਸਾਡੀ ਲਾਈਫ ਦੇ ਕੁਛ ਪਲ ਇਸ ਤਰ੍ਹਾਂ ਹੀ ਬਸ ਚਲੇ ਗਏ, ਹੈ ਨਾ, ਅਤੇ ਕੁਛ ਪਲਾਂ ਦੀ ਸਾਨੂੰ ਮਜਬੂਰੀ ਰਹਿਣ ਲੱਗ ਗਈ, ਜਿਸ ਕਰਕੇ ਕਿਸੇ ਟਾਈਮ ਸਾਡੀ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ, ਪਰ ਇਸ ਤਰ੍ਹਾਂ ਹੋਣ ਤੋਂ ਬਾਅਦ ਫਿਰ ਸਾਰਾ ਕੁਛ ਠੀਕ ਹੋ ਜਾਂਦਾ ਹੈ।
ਥੋੜ੍ਹਾ ਬਹੁਤਾ ਕਹਿੰਦੇ ਨਾ ਲੜਾਈ ਝਗੜਾ ਤਾਂ ਚੱਲਦਾ ਹੀ ਚੱਲਦਾ ਹੈ, ਪਰ ਕਹਿੰਦੇ ਨਾ ਥੋੜ੍ਹਾ ਜਿਹਾ ਟਾਈਮ ਨੂੰ ਲੈ ਕੇ ਜ਼ਿਆਦਾ ਉਹ ਹੋ ਜਾਂਦਾ। ਜਦੋਂ ਦੀ ਮੈਂ YouTube 'ਤੇ ਆਈ ਹਾਂ, ਉਦੋਂ ਦਾ ਬਸ ਥੋੜ੍ਹਾ ਜਿਹਾ ਮੈਂ ਆਪਣੇ ਆਪ ਨੂੰ ਸੈੱਟ ਕਰ ਲਿਆ। ਅਤੇ ਬਹੁਤ ਚੀਜ਼ਾਂ ਦੱਸਣ ਵਾਲੀਆਂ, ਬਸ ਅੱਜ ਮੈਂ ਇੰਨੀ ਕੁ ਗੱਲ ਦੱਸੂੰਗੀ। ਅਤੇ ਇਹ ਪਾਈਨਐਪਲ ਕੱਟ ਰਹੇ ਸੀਗੇ ਮੇਰੇ ਹਸਬੈਂਡ, ਇਹਦੀ ਸ਼ੋਰਟ ਵੀਡੀਓ ਮੈਂ ਪਾਈ ਸੀਗੀ, ਹੈ ਨਾ। ਅਤੇ ਮੈਂ ਇਹਨਾਂ ਨੂੰ ਕਿਹਾ ਤੁਸੀਂ ਇੰਨਾ ਹੀ ਪਿੱਛੋਂ ਆਹ ਜਿਹੜਾ ਛਿਲਕਾ ਜਿਹਾ ਹੁੰਦਾ, ਛਿਲਕੇ ਦੇ ਨਾਲ ਹੀ ਇਹਨਾਂ ਨੇ ਇੰਨਾ ਪਾਈਨਐਪਲ ਲਾਤਾ, ਹੈ ਨਾ। ਅਸੀਂ ਤਾਂ ਛਿੱਲਿਆ ਹੀ ਨਹੀਂ ਸੀ, ਸੱਚ ਦੱਸਾਂ, ਹੈ ਨਾ। ਜਦੋਂ ਵੀ ਕਿਤੇ ਖਾਣਾ ਨਾ, ਅਤੇ ਫਿਰ ਜਿਸ ਤਰ੍ਹਾਂ ਅਸੀਂ ਮੋਲ ਵਗੈਰਾ 'ਚ ਜਾਂਦੇ ਹਾਂ, ਉੱਥੇ ਛਿੱਲ ਕੇ ਹੀ ਦੇ ਦਿੰਦੇ ਹੈਗੇ ਆ, ਹੈ ਨਾ। ਅਤੇ ਅਸੀਂ ਲਿਆਂਦਾ ਤਾਂ ਜ਼ਿਆਦਾ ਹੈ ਨਹੀਂ, ਐਵੇਂ ਮੈਂ ਕਹਿ ਦੇਵਾਂ, ਪਰ ਖੱਟਾ ਬਹੁਤ ਹੁੰਦਾ ਨਾ। ਅਤੇ ਪਰ ਹੁਣ ਘਰੇ ਆਈ ਹੈ ਚੀਜ਼, ਹੈ ਨਾ, ਖਾ ਲੈਂਦੇ ਹਾਂ, ਸਹੀ ਹੈ ਨਾ। ਅਤੇ ਫਿਰ ਛਿੱਲ ਰਹੇ ਸੀ, ਕਹਿੰਦੇ ਮੇਰੇ ਕੋਲ ਤਾਂ ਛਿੱਲਿਆ ਵੀ ਨਹੀਂ ਜਾਂਦਾ। ਮੈਂ ਕਿਹਾ ਛਿੱਲੋ ਛਿੱਲੋ, ਕੋਈ ਨਹੀਂ, ਆਪਾਂ ਦੋਨੋਂ ਜਣੇ ਰਲ ਕੇ ਛਿੱਲ ਲੈਂਦੇ ਹਾਂ, ਹੈ ਨਾ। ਅਤੇ ਫਿਰ ਅਸੀਂ ਛਿੱਲਿਆ ਅਤੇ ਫਿਰ ਵੀ ਕੰਡੇ ਕੰਡੇ ਜਿਹੇ ਨਾ ਰਹਿ ਗਏ ਸੀਗੇ। ਫਿਰ ਮੈਂ ਕਿਹਾ ਚੱਲ ਮੈਂ ਨਾਲ ਦੀ ਨਾਲ ਨਾ, ਮਿੱਠਾ ਸੀਗਾ ਅਤੇ ਛਿੱਲ ਕੇ ਚੱਕ ਦਿੰਦੀ ਹਾਂ। ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾ ਆਲੂਆਂ ਵਾਂਗੂ ਕੱਟਤਾ ਪਈ, ਦੇਖੋ, ਹੈ ਨਾ। ਪਰ ਇਸ ਤਰ੍ਹਾਂ ਸੀ, ਮੈਂ ਡੱਬੇ 'ਚ ਪਾ ਕੇ ਰੱਖ ਲਿਆ ਇੱਕ ਦੋ ਪੀਸ ਨਾ, ਜਿਵੇਂ ਖਾ ਲੈਂਦੇ ਹੈਗੇ ਆ। ਅਤੇ ਸਾਡਾ ਮਿੱਠੂ ਰਾਮਾ, ਮਿੱਠੂ ਰਾਮਾ ਵੀ ਦੇਖ ਲਓ ਕਿਵੇਂ ਇਹਨੂੰ ਠੰਡ ਲੱਗਦੀ, ਕੰਬਲ 'ਚ ਸੋ ਜਾਂਦਾ ਥੋੜ੍ਹੀ ਦੇਰ ਇਹ। ਜਦੋਂ ਮੈਂ ਵਲੋਗ ਪਾਉਂਦੀ ਜਾਂ ਸ਼ਾਮ ਨੂੰ ਬੈਠਦੀ ਹਾਂ ਨਾ, ਇਹ ਮੈਂ ਆਪਣੇ ਕੋਲ ਬਿਠਾ ਲੈਂਦੀ ਹਾਂ ਇਹਨੂੰ, ਹੈ ਨਾ, ਪਿਆਰ ਬਹੁਤ ਲੈਂਦਾ ਇਹ। ਸਵੇਰੇ ਫਿਰ ਭਾਈ ਅੱਜ ਮੂਲੀਆਂ ਦੇ ਪਰੌਂਠੇ ਬਣਾਏ, ਮੈਂ ਕਿਹਾ ਚੱਲ ਮੂਲੀਆਂ ਦੇ ਪਰੌਂਠੇ ਬਣਾ ਲੈਂਦੇ। ਇੱਕ ਮੂਲੀ ਪਈ ਸੀ, ਕੱਦੂਕਸ ਕੀਤੀ ਸਵੇਰੇ ਉੱਠ ਕੇ। ਫਿਰ ਉਸ ਤੋਂ ਬਾਅਦ ਮੈਂ ਬਸ ਇਹਦਾ ਪਾਣੀ ਜਦੋਂ ਕੱਢਣ ਲੱਗੀ ਹੈ ਨਾ ਮੂਲੀਆਂ ਦਾ, ਤਾਂ ਭਾਈ ਪੋਣਾ ਹੀ ਫੱਟ ਗਿਆ। ਪੋਣਾ ਬੁੱਧ ਹੋ ਜਾਂਦਾ, ਇਹਦੇ ਵਾਸਤੇ ਕੁਛ ਹੋਰ ਹੀ ਅਲੱਗ ਹੀ ਕੱਪੜਾ ਹੋਣਾ ਚਾਹੀਦਾ, ਹੈ ਨਾ। ਮੈਂ ਪੋਣੇ ਨਾਲ ਹੀ ਛਾਣ ਲੈਂਦੀ ਹੁੰਦੀ ਹਾਂ ਪਾਣੀ। ਅਤੇ ਜਿਵੇਂ ਜਿਵੇਂ ਆਪਾਂ ਸੁਕਾ ਲੈਂਦੇ ਹਾਂ ਨਾ ਪਾਣੀ, ਜਿਵੇਂ ਇਹਦਾ ਮੂਲੀਆਂ ਦਾ ਜਿਸ ਤਰ੍ਹਾਂ ਗੈਸ 'ਤੇ, ਅਤੇ ਜਿਸ ਤਰ੍ਹਾਂ ਤੜਕਾ ਟਾਈਪ, ਉਹਦੀ ਪਰੌਂਠੀਆਂ ਨਹੀਂ ਸਵਾਦ ਬਣਦੀਆਂ, ਸਾਨੂੰ ਤਾਂ ਇਸੇ ਦੀਆਂ ਪਰੌਂਠੀਆਂ ਸਵਾਦ ਲੱਗਦੀਆਂ। ਫਿਰ ਬਸ ਮੈਂ ਪਰੌਂਠੇ ਪਰੌਂਠੇ ਬਣਾਉਣ ਲੱਗ ਗਈ, ਹੈ ਨਾ, ਅਤੇ ਇਹ ਇੰਤਜ਼ਾਰ ਕਰ ਰਹੇ ਸੀ। ਮੈਂ ਇਹਨਾਂ ਨੂੰ ਕਿਹਾ ਮੈਂ ਆਈ, ਬਸ ਦੁਪੱਟਾ ਲੈ ਕੇ ਆਈ ਮੈਂ। ਅਤੇ ਅੱਜ ਕੱਲ੍ਹ ਨਾ ਜਿਸ ਤਰ੍ਹਾਂ ਮੌਸਮ ਥੋੜ੍ਹਾ ਜਿਹਾ ਚੇਂਜ ਹੈ, ਅਤੇ ਥੋੜ੍ਹਾ ਜਿਹਾ ਨਾ ਜਿਵੇਂ ਸਿਰ ਮੂੰਹ ਜਿਹਾ ਢੱਕਣਾ ਪੈਂਦਾ ਸਵੇਰੇ ਸ਼ਾਮ, ਹੈ ਨਾ। ਅਤੇ ਹੁਣ ਵੀ ਮੈਂ ਬਾਹਰ ਬੈਠੀ ਸੀ ਕੁਰਸੀ ਡਾਹ ਕੇ, ਮੇਰਾ ਸਿਰ ਦੁਖਣ ਲੱਗ ਗਿਆ। ਅੱਜ ਮੈਨੂੰ ਯਾਦ ਆਇਆ, ਮੇਰੇ ਹਸਬੈਂਡ ਨਾਲ ਮੈਂ ਗੱਲ ਕੀਤੀ ਅਤੇ ਮੈਨੂੰ ਕਹਿੰਦੇ ਚਾਹ ਪੀ ਜਾਂਦਾ ਮੈਂ ਆਫਿਸ ਦੇ ਵਿੱਚ, ਇਹ ਅੱਜ ਕੱਲ੍ਹ ਪੀ ਕੇ ਹੀ ਨਹੀਂ ਜਾਂਦੇ, ਹੈ ਨਾ, ਚਾਹ। ਫਿਰ ਮੈਂ ਪਤਾ ਕੀ ਕੀਤਾ, ਮੈਂ ਮੈਂ ਭੁੱਲ ਗਈ ਸੱਚ ਚਾਹ ਬਣਾਉਣਾ, ਮੈਂ ਸ਼ਾਮ ਨੂੰ ਸਬਜ਼ੀ ਵਗੈਰਾ ਬਣਾਉਣ ਲੱਗ ਗਈ। ਅਤੇ ਬਸ ਇਸ ਤਰ੍ਹਾਂ ਹੀ ਅੱਜ ਥੋੜ੍ਹਾ ਜਿਹਾ ਦਿਨ ਠੰਡਾ ਮਿੱਠਾ ਜਿਹਾ, ਮਿੱਠਾ ਮਿੱਠਾ ਜ਼ਿਆਦਾ ਸੀ, ਹੈ ਨਾ, ਠੰਡਾ ਘੱਟ ਸੀਗਾ। ਇਸ ਤਰ੍ਹਾਂ ਸੀ ਕਿ ਮਨ ਕਰ ਰਿਹਾ ਸੀਗਾ ਵੀਡੀਓ ਬਣਾਈਏ, ਤਾਂ ਹੀ ਆਪਾਂ ਅੱਜ ਵਲੋਗ ਪਾਤਾ, ਹੈ ਨਾ, ਨਹੀਂ ਤਾਂ ਦੋ ਤਿੰਨ ਦਿਨ ਦੀ ਰੂਟੀਨ ਮਿਸ ਹੋ ਗਈ ਸੀ। ਅਤੇ ਬਸ ਮੈਂ ਇਹਨਾਂ ਵਾਸਤੇ ਪਰੌਂਠੇ ਬਣਾਈ ਜਾਂਦੀ ਸੀ, ਇਹਨਾਂ ਨੇ ਜਾਣਾ ਸੀ, ਜਿਵੇਂ ਅਬ ਮੈਂ ਵੀਡੀਓ ਪਾਈ ਹੈ ਨਾ, ਇੱਥੇ ਜਾਣਾ ਸੀ ਇਹਨਾਂ ਨੇ, ਇਹਨਾਂ ਦਾ ਤਾਂ ਕੰਮ ਹੈ, ਹੈ ਨਾ। ਅਤੇ ਬਸ ਕਹਿੰਦੇ ਨਾ ਇੱਕ ਇੰਜੋਏ, ਮੇਰੇ ਨਾਲ ਵੀ ਨਾ ਜਦੋਂ ਜਾਂਦੇ ਆ, ਮੈਨੂੰ ਕਹਿਣਗੇ ਬਸ ਫਟਾਫਟ ਆਹ ਚੀਜ਼ ਲਈ ਵਾਪਸ ਆ ਜਾ। ਮੈਂ ਕਿਹਾ ਮੈਂ ਤਾਂ ਨਹੀਂ ਜਾਂਦੀ ਹੁਣ ਤੁਹਾਡੇ ਨਾਲ। ਮੈਂ ਕਿਹਾ ਇੰਜੋਏ ਇੱਕ ਅਲੱਗ ਹੁੰਦਾ, ਬੰਦਾ ਖਾ ਪੀ ਕੇ ਆਉਂਦਾ ਜਾਂ ਫਿਰ ਆਪਾਂ ਘੁੰਮਦੇ ਹਾਂ, ਚਾਰ ਗੱਲਾਂ ਬਾਹਰ ਕਰਦੇ ਹਾਂ ਬੈਠ ਕੇ, ਹੈ ਨਾ, ਉਹ ਘੁੰਮਣਾ ਹੁੰਦਾ। ਹਰੇਕ ਚੀਜ਼ ਨੂੰ ਟੋਹ ਟੋਹ ਕੇ ਦੇਖਦੇ ਹਾਂ, ਹੈ ਨਾ, ਕੋਈ ਚੀਜ਼ ਲੈਣ ਵਾਲੀ ਹੁੰਦੀ ਹੈ ਲੈਂਦੇ ਹਾਂ। ਮੈਂ ਇਹ ਥੋੜ੍ਹੀ ਕਿ ਆਪਾਂ ਸਮਾਨ ਲੈ ਕੇ ਆ ਜਾਈਏ। ਬਸ ਇਸ ਤਰ੍ਹਾਂ ਦਾ ਕੁਛ ਸਾਡਾ, ਹੈ ਨਾ।
ਸਮਾਂ ਅਤੇ ਸਮੇਂ ਦੇ ਅਨੁਸਾਰ ਹੀ ਕਹਿੰਦੇ ਚੱਲਣਾ ਪੈਂਦਾ ਅਤੇ ਆਪਣੀ ਮਨ ਮਰਜ਼ੀ ਤਾਂ ਚੱਲਦੀ ਨਹੀਂ ਹੈਗੀ, ਹੈ ਨਾ। ਜੇ ਮੈਂ ਰੋਜ਼ ਨਿੱਤ ਲੜਾਈਆਂ ਕਰਾਂ, ਝਗੜੇ ਕਰਾਂ, ਵੀ ਕੰਮ ਕਿਵੇਂ ਕਰਨਗੇ, ਹੈ ਨਾ? ਸਹੀ ਹੈ ਨਾ? ਕਹਿੰਦੇ ਨਾ ਕੰਮ ਵੀ ਸਾਡੀ ਮਜਬੂਰੀ ਬਣ ਜਾਂਦੀ ਹੈ ਅਤੇ ਉਹਦੇ ਵਿੱਚ ਆਪਾਂ ਸੋਚਦੇ ਹਾਂ ਯਾਰ ਲੜ ਲੜਾਈ ਝਗੜਾ ਵੀ ਸਾਡਾ ਫਾਲਤੂ ਦਾ ਹੈ ਨਾ, ਸਹੀ ਹੈ ਨਾ। ਫਿਰ ਬਸ ਕਿਸੇ ਕਿਸੇ ਟਾਈਮ ਹੋ ਜਾਂਦਾ, ਮਨ ਦੇ ਵਿੱਚ ਆ ਜਾਂਦੀ ਹੈ, ਹੈ ਨਾ, ਵੀ ਛੱਡ ਪਰੇ, ਕੀ ਲੋੜ ਹੈ, ਹੈ ਨਾ। ਅਤੇ ਆਪਦਾ ਮਨ ਬਸ ਕਹਿੰਦੇ ਫੋਨ ਫੜ ਲਓ, ਫੋਨ ਵੀ ਬੰਦਾ ਕਿੰਨੀ ਦੇਰ ਫੜੂਗਾ, ਹੈ ਨਾ। ਅਤੇ ਕੰਮ ਵੀ ਕਿੰਨੀ ਦੇਰ ਬੰਦਾ ਘਰ ਦਾ ਕਰੂਗਾ, ਹੈ ਨਾ। ਜੋ ਟਾਈਮ ਹੈ ਹਸਬੈਂਡ ਦਾ ਔਰ ਆਪਣਾ, ਹੈ ਨਾ, ਅਤੇ ਉਹ ਉਹ ਤਾਂ ਇੱਕ ਅਲੱਗ ਹੀ ਕਹਿੰਦੇ ਘੁੰਮਣਾ ਫਿਰਨਾ ਜ਼ਰੂਰੀ ਹੈ, ਕਿਤੇ ਵੀ ਜਾਣਾ ਹੈਗਾ। ਬਸ ਕਹਿੰਦੇ ਨਾ ਜਿਹੜੀ ਜੋਬ ਇਸ ਤਰ੍ਹਾਂ ਦੀ, ਜਿਵੇਂ ਹੁਣ ਇਹਨਾਂ ਦੀ ਮੇਰੇ ਹਸਬੈਂਡ ਦੀ ਹੈਗੀ ਹੈ, ਹੈ ਨਾ, ਅਤੇ ਉਹਦੇ ਵਿੱਚ ਸਾਰਾ ਕੁਛ ਆ ਜਾਂਦਾ। ਜਿਵੇਂ ਕੋਈ ਮੇਲਾ ਹੋਇਆ ਜਾਂ ਕੋਈ ਫਿਰ ਕੁਛ ਵੀ ਚੀਜ਼ ਹੈ ਨਾ ਨਵੀਂ ਖੁੱਲ੍ਹੀ ਹੈ, ਉੱਥੇ ਇਹਨਾਂ ਨੇ ਪਹਿਲਾਂ ਜਾਣਾ ਹੀ ਜਾਣਾ, ਹੈ ਨਾ, ਦੇਖ ਆਉਂਦੇ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਮੇਰੇ ਹਸਬੈਂਡ ਦੱਸ ਦਿੰਦੇ ਮੈਨੂੰ ਵੀ ਆਹ ਚੀਜ਼ ਦੇਖਣ ਵਾਲੀ ਆਪਾਂ ਦੇਖਦੇ ਹਾਂ, ਆਹ ਚੀਜ਼ ਨਹੀਂ ਦੇਖਣ ਵਾਲੀ ਆਪਾਂ ਨਹੀਂ ਜਾਂਦੇ ਹੈਗੇ। ਬਸ ਇਸ ਤਰ੍ਹਾਂ ਮੈਨੂੰ ਇੰਨਾ ਸੁੱਖ ਹੋ ਗਿਆ। ਬਸ ਇਹਨਾਂ ਨੂੰ ਨਾਸ਼ਤਾ ਦੇ ਕੇ ਮੈਂ ਦਸ ਮਿੰਟ ਕੋਲ ਬਹਿ ਗਈ। ਮੇਰਾ ਸਿਰ ਬਹੁਤ ਜ਼ਿਆਦਾ ਦੁਖਣ ਲੱਗ ਗਿਆ ਸੀ, ਬਹੁਤ ਜ਼ਿਆਦਾ। ਅੱਜ ਕੱਲ੍ਹ ਨਾ ਬਸ ਢਿੱਲਾ ਮਿੱਸਾ, ਜਿਵੇਂ ਹੁਣ ਮੈਂ ਵੀਡੀਓਜ਼ ਵਗੈਰਾ ਪਾਈ ਨਾ, ਅੱਜ ਮੇਰਾ ਸ਼ਾਮ ਨੂੰ ਤਬੀਅਤ ਠੀਕ ਸੀ। ਅਤੇ ਕਈ ਵਾਰ ਇਸ ਤਰ੍ਹਾਂ ਕੁਛ ਨਾ ਕੁਛ ਜਿਵੇਂ ਆਪਾਂ ਦਵਾਈ ਵਗੈਰਾ ਲੈਂਦੇ ਨਾ, ਸਾਨੂੰ ਕੋਈ ਸੂਟ ਕਰ ਜਾਂਦੀ, ਸਾਨੂੰ ਪਤਾ ਹੀ ਨਹੀਂ ਚੱਲਦਾ, ਹੈ ਨਾ। ਫਿਰ ਮੈਂ ਫਟਾਫਟ ਬਸ ਮੈਂ ਵੀਡੀਓਜ਼ ਪਾਤੀ। ਮੇਰਾ ਬੜਾ ਮਨ ਕਰਦਾ, ਸੱਚੀ ਦੱਸਾਂ, ਵਲੋਗ ਤਾਂ ਇਸ ਤਰ੍ਹਾਂ ਵੀ ਆਪਣਾ ਵਲੋਗ ਬਿਨਾਂ ਸਰਦਾ ਨਹੀਂ ਹੈਗਾ, ਹੈ ਨਾ। ਅਤੇ ਨਾਲੇ ਆਏਂ ਆ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਦਿਲ ਦੀਆਂ ਸਾਰੀਆਂ, ਹੈ ਨਾ। ਸਾਰੇ ਦਿਨ ਦੀ ਜਿਹੜੀ ਅੰਦਰ ਸਾਡੇ ਕਹਿੰਦੇ ਨੇ ਇੱਕ ਗੋਲਾ ਬਣ ਜਾਂਦਾ, ਉਹ ਮੈਂ ਫਿਰ ਵਲੋਗ ਦੇ ਵਿੱਚ ਕੱਢ ਦਿੰਦੀ ਹਾਂ, ਹੈ ਨਾ। ਠਾ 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 ਪਟਾਕੇ ਮਾਰ ਦਿੰਦੀ ਹਾਂ। ਜੋ ਵੀ ਗੱਲਾਂ ਭਾਈ ਆਪਾਂ ਤਾਂ ਸਾਰੀਆਂ ਦੱਸ ਦਿੰਦੇ ਹੈਗੇ ਆ, ਇਹ ਨਹੀਂ ਹੈਗਾ ਕਿ ਪਿੱਠ ਪਿੱਛੇ ਅਸੀਂ ਹੋਰ ਗੱਲਾਂ ਕਰਦੇ, ਤੁਹਾਡੇ ਨਾਲ ਹੋਰ ਗੱਲਾਂ ਕਰਦੇ ਹਾਂ, ਪਰ ਜੋ ਲਾਈਫ ਦੇ ਵਿੱਚ ਚੱਲ ਰਿਹਾ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬੜਾ ਮਜ਼ਾ ਆਉਂਦਾ ਹੈ ਨਾ। ਅਤੇ ਕਹਿੰਦੇ ਨਾ ਇੱਕ ਦੂਜੇ ਦਾ ਲਾਈਫ ਸਟਾਈਲ ਪਤਾ ਚੱਲ ਜਾਂਦਾ, ਕਿਤੋਂ ਕਹਿੰਦੇ ਆ ਸਾਨੂੰ ਕੁਛ ਸਿੱਖਣ ਨੂੰ ਮਿਲ ਜਾਂਦਾ ਹੈਗਾ, ਹੈ ਨਾ। ਹੁਣ ਜਿਸ ਤਰ੍ਹਾਂ ਆਪਾਂ ਮੈਂ ਹਮੇਸ਼ਾ ਜਿਸ ਤਰ੍ਹਾਂ ਕੁਛ ਨਾ ਕੁਛ ਤੁਹਾਨੂੰ ਜਿਵੇਂ ਆਹ ਦੱਸਤਾ, ਉਹ ਦੱਸਤਾ, ਹੈ ਨਾ, ਅਤੇ ਆਪਾਂ ਆਹ ਕਰ ਰਹੇ ਉਹ ਕਰ ਰਹੇ, ਕੰਮ ਧੰਦੇ ਤਾਂ ਆਪਣੇ ਚੱਲਦੇ ਰਹਿੰਦੇ ਆ, ਪਰ ਲਾਈਫ ਦੇ ਵਿੱਚ ਵੀ ਕਦੇ ਕਦੇ ਨਾ ਜਿਵੇਂ ਡਿਸਕਸ ਕਰਨ ਨੂੰ ਜੀਅ ਕਰਦਾ ਕਿਸੇ ਕਿਸੇ ਟਾਈਮ ਨਾ। ਜਿਵੇਂ ਮੈਨੂੰ ਕਹਿ ਦਿੰਦੇ ਆ, ਮੈਨੂੰ ਕਹਿੰਦੇ ਤੂੰ ਉੱਥੇ ਜਾਣਾ? ਮੈਂ ਕਿਹਾ ਨਾ, ਮੈਂ ਤਾਂ ਨਹੀਂ ਜਾਣਾ। ਫਿਰ ਕਹਿ ਦਿੰਦੇ ਤੂੰ ਆਪਣੇ ਆਪ ਤਾਂ ਮਨ ਤੇਰਾ ਕਹਿੰਦਾ ਵੀ ਨਾ ਜਾ, ਹੈ ਨਾ, ਮੈਂ ਮੈਂ ਨਹੀਂ ਜਾਂਦੀ ਹੈਗੀ। ਅਤੇ ਫਿਰ ਮੈਂ ਇਹਨਾਂ ਨੂੰ ਕਿਹਾ ਮੈਂ ਤਾਂ ਤਾਂ ਕਹਿੰਦੀ ਸੀ, ਮੇਰਾ ਮਨ ਨਹੀਂ ਸੀਗਾ। ਕਿਸੇ ਟਾਈਮ ਤਾਂ ਸਾਡੇ ਬੀਬੀਆਂ ਦਾ ਮਨ ਵੀ ਇਸ ਤਰ੍ਹਾਂ ਹੀ ਅਟਕ ਜਾਂਦਾ ਹੈ ਨਾ, ਸੌ ਵਾਰੀ ਮਨ ਚੇਂਜ ਹੁੰਦਾ। ਫਿਰ ਕਹਿੰਦੇ ਨਾ ਪਤੀਆਂ ਨੂੰ ਤਾਂ ਉਹੀ ਗੱਲ ਮਿਲ ਜਾਂਦੀ ਹੈ ਕਰਨ ਨੂੰ, ਹੈ ਨਾ, ਤੂੰ ਹੀ ਕਹਿੰਦੀ ਸੀ ਮੈਂ ਨਹੀਂ ਜਾਣਾ। ਹਾਏ ਰੱਬਾ, ਕੁਛ ਨਾ ਕੁਛ ਚੀਜ਼ਾਂ ਨਾ ਐਸੀਆਂ, ਗ੍ਰਸਤੀ ਹੈ, ਗ੍ਰਸਤੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ, ਹੈ ਨਾ। ਅਤੇ ਬਹੁਤ ਵਧੀਆ ਦੀਵਾਲੀ ਆਪਣੀ ਰਹੀ ਭਾਈ, ਹੈ ਨਾ। ਅਤੇ ਸਾਰਾ ਕੁਛ ਸਾਫ਼ ਸਫਾਈ, ਮੈਂ ਤਾਂ ਵਿੱਚ ਦੀ ਨਾ ਕੁਛ ਕੰਮ ਛੱਡ ਤੇ ਸੀ, ਤੁਹਾਨੂੰ ਮੈਂ ਸੱਚ ਦੱਸਾਂ। ਅਤੇ ਅੱਜ ਆਪਣੀ ਕੜ੍ਹੀ ਚਾਵਲ ਨਾ ਬਣੇ ਬਣਾਏ ਸੀ, ਮੇਰੀ ਫਰੈਂਡ ਨੇ ਭੇਜੇ ਸੀਗੇ ਅਤੇ ਉਹਨਾਂ ਨੇ ਕੜ੍ਹੀ ਬਣਾਈ ਸੀ, ਅੱਜ ਬਣਾਉਂਦੇ ਆ, ਹੈ ਨਾ।
ਅਤੇ ਮੈਂ ਮੈਂ ਫੋਨ ਕੀਤਾ, ਕਹਿੰਦੇ ਮੈਂ ਕੜ੍ਹੀ ਬਣਾਈ ਹੈ। ਮੈਂ ਕਿਹਾ ਫਿਰ ਭੇਜ ਦਿਓ। ਫਿਰ ਰਾਈਡ ਬੁੱਕ ਕਰਾਈ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਕੋਲੋਂ ਅਸੀਂ ਕੜ੍ਹੀ ਅਤੇ ਚਾਵਲ ਵੀ ਉਹਨਾਂ ਨੇ ਭੇਜੇ ਅਤੇ ਫਿਰ ਬਸ ਅਸੀਂ ਇਸੇ ਨਾਲ ਹੀ ਰੋਟੀ ਖਾਧੀ। ਮੇਰੇ ਹਸਬੈਂਡ ਨੂੰ ਨਾ ਜਿਸ ਤਰ੍ਹਾਂ ਕੜ੍ਹੀ ਬਹੁਤ ਸਵਾਦ ਸੀ, ਪਕੌੜੇ ਵੀ ਵਧੀਆ ਸੀ। ਇਹ ਨਾ ਸੋਚੋ ਕਿਤੇ ਆਪਾਂ ਨਖਰੇ ਵਗੈਰਾ ਕਰਦੇ ਨਾ, ਐਸਾ ਕੁਛ ਨਹੀਂ ਹੈ। ਅਤੇ ਇਹਨਾਂ ਨੂੰ ਨਾ ਜਿਵੇਂ ਲਾਲ ਲਾਲ ਚਾਹੀਦੀ ਕੜ੍ਹੀ, ਫਿਰ ਹਲਕੀ ਜਿਹੀ, ਵੈਸੇ ਤਾਂ ਮੈਂ ਜਿਵੇਂ ਹਲਦੀ ਜ਼ਿਆਦਾ ਪਹਿਲਾਂ ਕਲਕਾ ਦਿੰਦੀ ਹਾਂ, ਜਿਵੇਂ ਦੱਸਦੀ ਹਾਂ ਪਾਣੀ 'ਤੇ ਛਿੱਟਾ ਮਾਰ ਲੈਂਦੀ, ਉਹਦੇ ਨਾਲ ਲਾਲ ਹੋ ਜਾਂਦੀ ਹੈ। ਅਤੇ ਪਰ ਹਰੇਕ ਚੀਜ਼ ਆਪਾਂ ਆਪਦੀ ਪਸੰਦ ਦੇ ਵੀ ਨਹੀਂ ਹੈ ਨਾ ਉਹ ਕਰ ਸਕਦੇ। ਅਤੇ ਮੈਂ ਤਾਂ ਖਾ ਲੈਂਦੀ, ਮੇਰੇ ਹਸਬੈਂਡ ਕਹਿੰਦੇ ਤੜਕਾ ਲਾ ਦੇ ਦੁਬਾਰੇ। ਮੈਂ ਕਿਹਾ ਦੇਗੀ ਮਿਰਚ ਤਾਂ ਹੈ ਨਹੀਂ, ਅਤੇ ਮੈਨੂੰ ਕਹਿੰਦੇ ਚਲ ਮੈਂ ਲੈ ਕੇ ਆਉਂਦਾ ਦੇਗੀ ਮਿਰਚ। ਅਤੇ ਫਿਰ ਇਹ ਦੇਗੀ ਮਿਰਚ ਲੈਣ ਗਏ ਸੀਗੇ। ਮੈਂ ਕਿਹਾ ਕਿੰਨੇ ਦੀ ਆਈ? ਅਤੇ ਕਹਿੰਦੇ ਪਤਾ ਨਹੀਂ ਸੌ ਰੁਪਏ ਦੀ। ਮੈਂ ਕਿਹਾ ਲੈ, ਮੈਂ ਕਿਹਾ ਸੱਤਰ ਅੱਸੀ ਰੁਪਏ ਦੀ ਤਾਂ ਆਈ ਸੀਗੀ, ਹੈ ਨਾ। ਮੈਂ ਤੁਹਾਨੂੰ ਬਾਅਦ 'ਚੋਂ ਕਲਿੱਪ ਦਿਖਾਊਂਗੀ, ਹੈ ਨਾ। ਅਤੇ ਹੁਣ ਤਾਂ ਅਸੀਂ ਫਿਲਹਾਲ ਇਹੀ ਗੱਲਾਂ ਕਰੀ ਜਾਂਦੇ ਹਾਂ। ਮੈਂ ਕਿਹਾ ਚੱਲ ਕੜ੍ਹੀ ਪੱਤਾ ਪਾ ਕੇ, ਪਿਆਜ਼ ਪਾ ਕੇ, ਹਲਕਾ ਜਿਹਾ ਲਸਣ ਪਾ ਕੇ, ਅਤੇ ਮੈਂ ਕਿਹਾ ਮੈਂ ਤੜਕਾ ਲਾ ਦਿੰਦੀ ਹਾਂ ਦੁਬਾਰੇ ਹਲਕੀ ਜਿਹੀ ਦੇਗੀ ਮਿਰਚ ਪਾ ਕੇ। ਅਤੇ ਮੇਰੇ ਹਸਬੈਂਡ ਨਾ ਜਿਸ ਤਰ੍ਹਾਂ ਰੰਗਤ ਵਧੀਆ ਹੋਵੇ ਨਾ, ਜਿਵੇਂ ਇਹਨਾਂ ਨੂੰ ਇਹ ਨਹੀਂ ਪਤਾ, ਪਰ ਕੜ੍ਹੀ ਇੰਨੀ ਸਵਾਦ ਸੀ, ਕੜ੍ਹੀ ਨੂੰ ਨਹੀਂ ਆਪਾਂ ਕੁਛ ਕਹਿ ਸਕਦੇ, ਪਰ ਰੰਗਤ ਨੂੰ ਜਾਈਏ ਨਾ ਰੰਗਤ 'ਤੇ, ਅਤੇ ਮੇਰੇ ਹਸਬੈਂਡ ਬਸ ਜਿੰਨੀ ਦੇਰ ਛੱਲਾ ਨਾ ਨਾ ਉੱਤੇ ਬਣਿਆ ਹੋਵੇ ਉਨੀ ਦੇਰ ਨਹੀਂ ਖਾਂਦੇ ਹੈਗੇ, ਹੈ ਨਾ। ਅਤੇ ਫਿਰ ਮੈਨੂੰ ਕਹਿੰਦੇ ਤੜਕਾ ਲਾ ਦੇ। ਮੈਂ ਕਿਹਾ ਚਲੋ ਠੀਕ ਹੈ, ਹੈ ਨਾ। ਅਤੇ ਕੜ੍ਹੀ ਖਾਣ ਦਾ ਨਾ ਸਾਡਾ ਬੜਾ ਮਨ ਸੀ, ਕਿੰਨੇ ਦਿਨਾਂ ਦਾ ਇੰਨਾ ਮਨ ਸੀ ਬਹੁਤ ਜ਼ਿਆਦਾ। ਮੈਂ ਕਿਹਾ ਦੋ ਹਰੀਆਂ ਮਿਰਚਾਂ ਵੀ ਸਿੱਟ ਦਿਓ ਹੁਣ, ਥੋੜ੍ਹੀ ਜਿਹੀ ਕਰਾਰੀ ਖਾਂਦੇ ਆ ਮੇਰੇ ਹਸਬੈਂਡ, ਹੈ ਨਾ। ਅਤੇ ਫਿਰ ਮੇਰਾ ਵੀ ਐਂ ਚਟਪਟਾ ਜਿਹਾ ਖਾਣ ਨੂੰ ਜੀਅ ਕਰਦਾ ਰਹਿੰਦਾ। ਫਿਰ ਮੈਂ ਕਿਹਾ ਚੱਲ ਤੁਸੀਂ ਖਾਓਗੇ ਤਾਂ ਫਿਰ ਮੈਂ ਵੀ ਇਸ ਤਰ੍ਹਾਂ ਹੀ ਖਾ ਲੂੰਗੀ, ਹੈ ਨਾ, ਨਹੀਂ ਤਾਂ ਮੈਂ ਤਾਂ ਇਸ ਤਰ੍ਹਾਂ ਹੀ ਖਾ ਲੈਂਦੀ ਸੀਗੀ। ਅੱਜ ਕੱਲ੍ਹ ਨਾ ਮੈਨੂੰ ਮਤਲਬ ਆਪਦੇ ਹੱਥ ਦੀ ਚੀਜ਼ ਨਾ ਘੱਟ ਸਵਾਦ ਲੱਗ ਰਹੀ ਹੈ, ਅਤੇ ਮੈਂ ਮੈਨੂੰ ਇਹ ਹੁੰਦਾ ਮਾਰਕੀਟ ਤੋਂ ਮੰਗਵਾ ਲਾਂ ਜਾਂ ਫਿਰ ਜਾਂ ਫਿਰ ਕੋਈ ਮੈਨੂੰ ਭੇਜ ਦੇ ਵੀ ਪੁੱਛ ਹੀ ਲਵੇ ਵੀ ਤੁਸੀਂ ਆਹ ਚੀਜ਼ ਖਾਣੀ ਹੈ, ਮੈਂ ਉਸੇ ਟਾਈਮ ਕਹੂੰਗੀ ਹਾਂ। ਭਾਈ ਕਾਸ਼ ਤੁਸੀਂ ਸਾਰੇ ਜਣੇ ਨੇੜੇ ਹੁੰਦੇ, ਮੈਂ ਤਾਂ ਆਪ ਕੌਲੀ ਕੌਲੀ ਸਾਰਿਆਂ ਦੇ ਘਰੋਂ ਖਾ ਲੈਂਦੀ, ਇੰਨਾ ਮਜ਼ਾ ਆਉਂਦਾ ਸੱਚੀ ਦੱਸਾਂ ਕਿਸੇ। सुनते हैं जब प्यार हो, सुनते हैं जब प्यार हो तो दिए जल उठते हैं। देख तो लो तन में मन में, अरे देख तो लो थोड़ा जा, तन में मन में और नहीं। आजा पिया आजा हो, आजा पिया आजा, तेरे ही तेरे लिए चलते हैं मैदानी तेरे साए साए में। ਮੇਰਾ ਪਤੀ ਤਾਂ ਗੱਲ ਹੀ ਘੱਟ ਸੁਣਦਾ, ਕੀ ਕਰੀਏ ਭਾਈ, ਪਤੀ ਹੈ ਨਾ, ਪਤੀ ਹੈ, ਝੇਲਣਾ ਤਾਂ ਪਊਗਾ। ਕੋਈ ਹੋਰ ਹੁੰਦਾ ਨਾ ਫਿਰ ਦੱਸ, ਹੈ ਨਾ? ਦੱਸੋ ਨਾ, ਬੋਲ ਵੀ ਤਾਂ ਪਓ ਕੁਛ।
ਹੂੰ।
ਕੁਛ ਨਹੀਂ ਬੋਲਦਾ ਮੇਰਾ ਪਤੀ, ਗਲਤ ਗੱਲ ਹੈ ਨਾ, ਬਹੁਤ ਗਲਤ ਗੱਲ ਹੈ। ਦੇਖ ਇੱਕ ਮਿੰਟ ਚ ਖਲਾਰਾ ਪਾਤਾ, ਇੱਕ ਮਿੰਟ।
ਕਿਹੜਾ ਮਿੰਟ ਖਿਲਾਰਾ ਪਤਾ?
ਆ ਦੇਖ, ਆ ਦੇਖ, ਆ ਦੇਖ,
ਆ ਦੇਖ, ਆ ਦੇਖ, ਚੱਕ ਦੇ ਹੁਣ, ਚੱਕ ਦੇ, ਆ ਦੇਖ, ਆ ਦੇਖ, ਆ ਦੇਖ।
ਹਾਂ,
ਲੈ।
ਪਤੀ ਨਾਲ ਹੀ ਹੈ ਭਾਈ ਸਾਰਾ ਕੁਝ। ਸੋਲਾਂ ਸੋਮਵਾਰ ਦੇ ਵਰਤ ਰੱਖ ਕੇ ਫੇਰ ਪਾਇਆ ਸੀ ਮੈਂ। ਸੋਲਾਂ ਸੋਮਵਾਰ ਦੇ ਵਰਤ ਰੱਖੇ ਸੀ, ਫੇਰ ਪਾਇਆ ਸੀ ਮੈਂ ਉਹਦੇ ਪਤੀ ਨੂੰ। ਦੱਸ ਦੋ ਨਾ ਸਾਰਿਆਂ ਨੂੰ।
ਹੂੰ।
ਇਹਨਾਂ ਨੂੰ ਸਾਰੀ ਕਹਾਣੀ ਦੱਸੀ ਮੈਂ, ਮੈਂ ਆਪਣੇ ਪਤੀ ਨੂੰ ਕਿਵੇਂ ਪਾਇਆ, ਔਰ ਇੰਨਾ ਚੰਗਾ ਪਤੀ ਵੀ ਹੈ। ਹਾਏ, ਅਰੇ ਹਸੀ ਮਜ਼ਾਕ ਤਾਂ ਹੋਣਾ ਚਾਹੀਦਾ ਹੈ। ਬੇਤਾਨੀ ਤੇਰੇ ਸਾਏ ਮੇ ਸਾਏ ਮੇ ਸੱਜਣਾ ਸੱਜਣਾ ਵੇ ਸੱਜਣਾ, ਕੜ੍ਹੀ ਚ ਕੜਛੀ ਮਾਰ ਸੱਜਣਾ।
ਹੁਣ ਦੇਖੋ ਹੂੰ।
ਚੱਲ ਵੇ ਪਰੇ ਹਟ ਸੱਜਣਾ, ਚੱਲ। ਬੇਤਾਨੀ ਤੇਰੇ ਸਾਏ ਮੇ ਸਾਏ ਮੇ। ਕੜ੍ਹੀ ਨੂੰ ਹੀ ਸੁਕਾ ਦੋਗੇ ਤੁਸੀਂ ਤਾਂ ਢੱਕਣਾ ਦੇ ਉੱਤੇ। ਬੇਤਾਨੀ ਤੇਰੇ ਸਾਏ। ਹੈ ਤਾਂ ਦੀਵਾਲੀ ਦਾ ਸੂਟ ਵੀ ਲੈਣਾ ਮੈਂ ਨਾ। ਤੁਸੀਂ ਮੈਨੂੰ ਕਿਹਾ ਸੀ ਬਾਅਦ ਚੋਂ ਲੈ ਲਈ ਜਿਹੜਾ ਵੀ ਕੁਛ ਲੈਣਾ ਹੋਵੇ।
ਬਾਅਦ ਚੋਂ ਅਗਲੇ ਦਿਨ ਤੱਕ ਦੇ ਦੂੰਗਾ।
ਆਏਂ ਕਾਹਨੂੰ ਕਹਿੰਦੇ ਹੋ, ਮੈਂ ਤਾਂ ਘਰ ਦੀ ਲక్ష్ਮੀ ਆ। ਆਜੋ ਦੋਸਤੋ, ਅੱਜ ਮੇਰਾ ਸ਼ੇਰ ਉਹ ਦੇਖੀ ਪਰਮ, ਪਰਮ ਦੇਖੋ, ਆ ਕੇ ਦੇਖੋ ਨਾ।
ਆ ਗਿਆ।
ਅਰੇ ਦੇਖੋ।
ਹਾਂ।
ਆ ਦੇਖੋ।
क्या?
ਲਓ ਜੀ।
ਲਿਆਓ।
ਜਨਾਬੋ, ਜਨਾਬੋ ਕੇ ਗੁਲਾਬੋ।
ਪਕੌੜਾ ਖਾਣਾ ਜ਼ਿਆਦਾ ਨਹੀਂ ਪਕੌੜਾ ਖਾਣਾ।
ਕਿਉਂ, ਪਕੌੜਿਆਂ ਨੂੰ ਕੀ ਹੈ?
ਦੋ ਹੀ ਖਾਣੇ ਬਸ।
ਆ ਖਾ ਲੈ ਸੱਜਣਾ, ਦੋ ਤੁਸੀਂ ਖਾ ਲਏ, ਦੋ ਮੈਂ ਖਾ ਲੂੰਗੀ। ਇੱਡੇ ਤਾਂ ਪਕੌੜੇ ਆ। ਘਿਓ ਹੈ ਨਹੀਂ, ਘਿਓ ਲਿਓ।
ਹਾਂ, ਬਿਨਾਂ ਘਿਓ ਤੋਂ ਨਹੀਂ।
ਹਾਂ, ਘਿਓ ਲਿਓ, ਕਿਉਂਕਿ ਐਤਕੀ ਆਪਾਂ ਉਹ ਨਹੀਂ, ਥੋੜੇ ਚਾਵਲ ਹੀ ਲੈ ਲਓ।
ਨਾ ਨਾ, ਚਾਵਲ ਨਹੀਂ।
ਅਰੇ ਲੈ ਲਓ ਨਾ, ਲੈ ਲਓ ਨਾ, ਥੋੜੇ ਜਿਹੇ ਲੈ ਲਓ, ਦੋ ਚਮਚੇ ਲੈ ਲੈ। ਫਿਰ ਦੇਖ ਲਓ ਜੀ, ਤੜਕੇ ਵਾਲੀ ਕੜ੍ਹੀ ਨਾਲ ਰੋਟੀ। ਫਿਰ ਭਾਈ ਮੈਂ ਇਹਨਾਂ ਦੇ ਮੂਹਰੇ ਕੈਮਰਾ ਲਾ ਕੇ ਆਈ, ਦੇਖੋ ਤਾਂ ਸਹੀ, ਫਿਰ ਐ ਪੂਰੇ ਮਸਕੇ ਨਾਲ ਚਸਕੇ ਨਾਲ ਰੋਟੀ ਖਾਂਦੇ ਆ।
ਅਤੇ ਵੈਸੇ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ, ਮੈਂ ਸੋਲਾਂ ਸੋਮਵਾਰ ਦਾ ਵਰਤ ਰੱਖਿਆ ਸੀਗਾ ਅਤੇ ਮੈਨੂੰ ਬੜਾ ਸ਼ੌਂਕ ਸੀ। ਇਹ ਮੈਂ ਤੁਹਾਡੇ ਨਾਲ ਨਾ ਫੇਰ ਬਾਅਦ 'ਚੋਂ ਗੱਲਾਂ ਕਰੂੰਗੀ, ਕਿਉਂਕਿ ਅੱਜ ਦੀ ਵੀਡੀਓ ਲੰਬੀ ਹੋ ਜੂਗੀ। ਸ਼ੌਂਕ ਸ਼ੌਂਕ ਨਾਲ ਤੁਸੀਂ ਦੇਖ ਲਓ, ਮੈਂ ਇੰਨੇ ਵਰਤ ਰੱਖਦੀ ਸੀ, ਬਹੁਤ ਜ਼ਿਆਦਾ ਵਰਤ ਰੱਖਦੀ ਹੁੰਦੀ ਸੀਗੀ। ਮੈਂ ਆਪਣੇ ਮੰਮੀ ਡੈਡੀ ਤੋਂ ਚੋਰੀਆਂ ਰੱਖਦੀ ਹੁੰਦੀ ਸੀਗੀ ਅਤੇ ਮੈਂ ਦੱਸਦੀ ਨਹੀਂ ਹੁੰਦੀ ਸੀ, ਹੈ ਨਾ। ਫਿਰ ਅਗਲੇ ਦਿਨ ਰੋਟੀ ਖਾ ਲੈਂਦੀ ਹੁੰਦੀ ਸੀਗੀ। ਅਤੇ ਜਿਸ ਤਰ੍ਹਾਂ ਸਕੂਲ ਜਾਣਾ ਨਾ, ਉਸ ਟਾਈਮ ਦੀ ਗੱਲ ਦੱਸਦੀ ਹਾਂ ਮੈਂ। ਅਤੇ ਮੈਂ ਵਰਤ ਰੱਖਣਾ, ਮੇਰੀ ਫਰੈਂਡ ਰੱਖਦੀ ਸੀ, ਮੈਂ ਵੀ ਰੱਖਣ ਲੱਗ ਗਈ, ਹੈ ਨਾ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਤਾਰ੍ਹਵੇਂ ਵਰਤ 'ਤੇ ਤੁਸੀਂ ਮੈਨੂੰ ਮਿਲੇ। ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਸ਼ਿਵ ਭੋਲੇ ਨੇ, ਸ਼ਿਵ ਭੋਲੇ ਕੋਲੋਂ ਤੂੰ ਮੰਗਿਆ ਸੀ ਅਤੇ ਮੈਂ ਤੈਨੂੰ ਮਿਲ ਗਿਆ, ਫਿਰ ਵੀ ਤੂੰ ਮੈਨੂੰ ਕਹਿੰਦੇ ਤੂੰ ਮੇਰੇ ਨਾਲ ਲੜਦੀ ਹੈ। ਮੈਂ ਕਿਹਾ ਦੱਸ, ਬਹਾਨਾ ਮਿਲਣਾ ਚਾਹੀਦਾ ਇਹਨਾਂ ਨੂੰ, ਹੈ ਨਾ। ਕਹਿੰਦੇ ਆ ਨਾ, ਜਿਸ ਦਾ ਮੈਂ ਇਹ ਵੀ ਨਹੀਂ ਕਦੇ ਸੋਚਿਆ ਸੀਗਾ ਕਿ ਜਿਵੇਂ ਸਾਡਾ ਵਿਆਹ ਹੋਊਗਾ, ਹੈ ਨਾ, ਅਤੇ ਇੰਨੀ ਜਲਦੀ ਹੋ ਜਾਊਗਾ, ਹੈ ਨਾ, ਫਟਾਫਟ ਸਾਡੇ ਸੰਜੋਗ ਲਿਖੇ ਹੋਣਗੇ ਕਿ ਸੋਲਾਂ ਸੋਮਵਾਰ ਸੋਮਵਾਰ ਦਾ ਵਰਤ ਰੱਖਿਆ ਅਤੇ ਸਤਾਰ੍ਹਵੇਂ ਤੋਂ ਬਾਅਦ, ਹੈ ਨਾ, ਫਿਰ ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ। ਅਤੇ ਮੈਂ ਤਾਂ ਬਾਅਦ 'ਚੋਂ ਸੱਚੀ ਦੱਸਾਂ ਗੱਲਾਂ ਦੀ ਸਮਝ ਆਈ, ਇਹੋ ਜਿਹੀ ਕਹਾਣੀ ਦੇ ਵਿੱਚ ਉਲਝੇ, ਇਹੋ ਜਿਹੀ ਕਹਾਣੀ ਦੇ ਵਿੱਚ ਉਲਝਾਇਆ ਗਿਆ ਕਿ ਸਾਨੂੰ ਆਪਸ ਦੇ ਵਿੱਚ ਸੱਚ ਦੱਸਾਂ ਮੌਕਾ ਹੀ ਨਹੀਂ ਮਿਲਿਆ ਇਹ ਗੱਲਾਂ ਕਰਨ ਦਾ। ਅਤੇ ਮੇਰੇ ਹਸਬੈਂਡ ਵੀ ਬਿਜੀ ਸੀਗੇ, ਜਿਵੇਂ ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹੁੰਦੀ ਹਾਂ। ਅਤੇ ਮੈਂ ਬਸ ਇਹਨਾਂ ਦੀ ਫੈਮਿਲੀ ਦੇ ਵਿੱਚ ਬਿਜ਼ੀ ਹੋ ਗਈ, ਹੈ ਨਾ। ਕੁਛ ਨਾ ਕੁਛ ਦਰਦ ਹੁੰਦਾ ਵੀ ਅੰਦਰ ਹੀ ਦਬਾ ਲੈਂਦੀ, ਕੁਛ ਨਹੀਂ ਦੱਸਦੀ ਹੁੰਦੀ ਸੀਗੀ। ਪਰ ਇੰਨਾ ਅੱਜ ਸੁੱਖ ਦਾ ਟਾਈਮ ਹੈ, ਅੱਜ ਮੇਰੇ ਹਸਬੈਂਡ ਨੇ ਮੇਰਾ ਬਹੁਤ ਸਾਥ ਦਿੱਤਾ। ਸੱਚ ਦੱਸਾਂ, ਕੋਈ ਚੀਜ਼ ਮੂੰਹੋਂ ਮੰਗਦੀ ਹਾਂ, ਫਟਾਫਟ ਮੈਨੂੰ ਦੇ ਦਿੰਦੇ ਆ ਲਿਆ ਕੇ। ਮੂੰਹੋਂ ਕਹਿੰਦੇ ਕੱਢਣ ਦੀ ਦੇਰ ਹੈ, ਪਹਿਲਾਂ ਹੀ ਲਿਆ ਕੇ ਦੇ ਦੇਣਗੇ। ਹੁਣ ਸ਼ਾਮ ਦੀ ਗੱਲਬਾਤ ਆਪਾਂ ਕਰਕੇ ਅਤੇ ਫਿਰ ਆਪਾਂ ਵੀਡੀਓ the and ਕਰਦੇ ਹਾਂ। ਹੈਲੋ ਫਰੈਂਡਸ, ਗੁੜ ਤੋੜ ਰਹੀ ਹਾਂ, ਗੁੜ। ਸ਼ਾਮ ਦਾ ਟਾਈਮ ਹੈ ਅਤੇ ਆਪਾਂ ਸਬਜ਼ੀ ਬਣਾ ਲਈ ਹੋਈ ਹੈ ਰਾਜਮਾ ਦੀ। ਸ਼ਾਮ ਦੇ ਕੰਮ ਕਰਨੇ ਸ਼ੁਰੂ ਕਰਤੇ। ਜਿਹੜਾ ਸਵੇਰੇ ਟਾਈਮ ਨਹੀਂ ਲੱਗਦਾ, ਆਪਾਂ ਸ਼ਾਮ ਨੂੰ ਕਰ ਲੈਂਦੇ ਹਾਂ, ਹਨਾ। ਕੰਮ ਤਾਂ ਕਰਨਾ ਹੀ ਹੈ ਪੂਰਾ, ਹਾਂ, ਡਿਊਟੀ ਤਾਂ ਆਪਣੀ ਦੇਣੀ ਹੈ ਪੂਰੀ। ਖੁਸ਼ ਰੱਖੀ ਮਾਲਕਾ, ਜਿਹੜੇ ਹਾਲ 'ਚ ਵੀ ਰੱਖੀ, ਖੁਸ਼ ਰੱਖੀ ਸਾਰਿਆਂ ਨੂੰ, ਮੈਨੂੰ ਕੱਲੀ ਨੂੰ ਨਹੀਂ, ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ ਰੱਖੀ ਮੇਰੇ ਮਾਲਕਾ, ਖੁਸ਼ ਰੱਖੀ। ਸਭ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੀ ਮੇਰੇ ਦਾਤਿਆ।
ਸ਼ਾਮ ਦੀਆਂ ਤਿਆਰੀਆਂ, ਸਬਜ਼ੀ, ਗੁੜ ਕੱਟ ਕੇ ਰੱਖੋ, ਹਨਾ, ਸਮਾਨ ਸੈੱਟ ਕਰਕੇ ਰੱਖੋ। ਕੱਲ੍ਹ ਅਸੀਂ ਜਾਵਾਂਗੇ ਸਵੇਰੇ ਡਾਕਟਰ ਕੋਲੇ, ਕਿਉਂਕਿ ਕੱਲ੍ਹ ਕੱਪੜੇ ਆਪਾਂ ਧੋਣੇ ਨਹੀਂ ਹੈਗੇ। ਜਦ ਦੀਆਂ ਰਿਪੋਰਟਾਂ ਆਈਆਂ ਆਪਾਂ ਦਿਖਾਉਣ ਨਹੀਂ ਗਏ, ਵਰਤ ਆ ਗਏ, ਫਿਰ ਦੀਵਾਲੀ ਆ ਗਈ। ਹੁਣ ਕੱਲ੍ਹ ਨੂੰ ਸਵੇਰੇ ਜਾਵਾਂਗੇ ਅਸੀਂ ਡਾਕਟਰ ਕੋਲੇ ਤੇ ਪਰਸੋਂ ਨੂੰ ਕੱਪੜੇ ਧੋਊਂਗੀ, ਪਰਸੋਂ ਨੂੰ ਕੱਪੜੇ ਧੋ ਦੂੰਗੀ। ਜੇ ਗੁੜ ਨੂੰ ਇਕੱਲੇ ਵੇਲਣੇ ਨਾਲ ਤੋੜੀਏ ਨਾ, ਫਿੱਸ ਜਾਂਦਾ, ਖਾਣ ਦੇ ਲਾਇਕ ਨਹੀਂ ਰਹਿੰਦਾ। ਹੱਥਾਂ ਨਾਲ ਟੁੱਟਦਾ ਨਹੀਂ ਹੈਗਾ ਕਿਉਂਕਿ ਦੇਸੀ ਗੁੜ ਹੈ। ਮੈਂ ਇਸ ਤਰ੍ਹਾਂ ਹੀ ਬਸ ਤੋੜ ਕੇ ਰੱਖ ਦਿੰਦੀ ਹਾਂ, ਡੱਬੇ 'ਚ ਪਾ ਕੇ ਰੱਖ ਦਿਓ, ਹੈ ਨਾ। ਸੌਂਫ ਖਾਓ, ਗੁੜ ਖਾਓ, ਨਾਲੇ ਖਾਓ ਮਿਸ਼ਰੀ। ਸੌਂਫ ਖਾਓ, ਗੁੜ ਖਾਓ, ਨਾਲੇ ਖਾਓ ਮਿਸ਼ਰੀ। ਇਹਨਾਂ ਤਿੰਨਾਂ ਦੀ ਮਿਠਾਸ ਨਾਲ ਸਾਡੀ ਮਿੱਠੀ ਹੋਵੇ ਜ਼ਿੰਦਗੀ। ਸਹੀ ਕਹਿ ਰਹੀ ਹਾਂ ਨਾ ਮੈਂ? ਬੈਠੇ ਬੈਠੇ ਬਣਾ ਲੈਂਦੀ ਮੈਂ ਤਾਂ ਗੱਲਾਂ। ਮਿਆਉ ਮਿਆਉ ਮਿਆਉ। ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਤੁਹਾਡੇ ਨਾਲ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਨੀ ਦੇਰ ਵਾਸਤੇ bye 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 bye. Vlog ਐਡਾ ਬਹੁਤ ਹੈ, ਜ਼ਿਆਦਾ ਦੇਖਿਆ ਵੀ ਨਹੀਂ ਜਾਂਦਾ, ਹਨਾ? ਸਹੀ ਹੈ ਨਾ? ਓਕੇ ਜੀ, ਬਾਏ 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 ਕਰ ਦਿਆ ਕਰੋ ਨਾ ਤੁਸੀਂ। ਕਰ ਦੋ ਫਿਰ ਬਾਏ ਬਾਏ, ਕਰ ਦੋ ਫਿਰ। ਲਾ ਲਾ ਲਾ। ਜਿਵੇਂ ਇਹਨਾਂ ਦੀ ਫੈਮਿਲੀ ਨੇ ਮੇਰੇ ਨਾਲ ਕੀਤਾ, ਹੈ ਨਾ, ਉਹਨਾਂ ਚੀਜ਼ਾਂ ਨੂੰ ਲੈ ਕੇ ਸਾਡੀ ਅੱਜ ਵੀ ਲੜਾਈ ਹੁੰਦੀ ਹੈ ਕਿਸੇ ਕਿਸੇ ਟਾਈਮ, ਹੈ ਨਾ। ਜਦੋਂ ਕੋਈ ਗੱਲ ਜਿਵੇਂ ਯਾਦ ਆ ਜਾਂਦੀ ਹੈ, ਮੈਂ ਆਪਣੇ ਹਸਬੈਂਡ ਨੂੰ ਹੀ ਕਹਿੰਦੀ ਹਾਂ, ਕਹਿੰਦੇ ਹੁਣ ਟਾਈਮ ਲੰਘ ਗਿਆ, ਹੁਣ ਤੂੰ ਕਿਉਂ ਗੱਲ ਕਰਦੀ ਹੈ? ਮੈਂ ਕਿਹਾ ਜਿਹੜੇ ਦਿਲ ਦੇ ਜ਼ਖਮ ਹੁੰਦੇ ਨਾ, ਕਦੇ ਭਰੇ ਨਹੀਂ ਜਾਂਦੇ, ਔਰ ਮੈਂ ਤੁਹਾਡੀ ਫੈਮਿਲੀ ਨੂੰ ਕਦੇ ਬਖਸ਼ੂੰਗੀ ਨਹੀਂ। ਅਤੇ ਮੈਂ ਕਿਹਾ ਅੱਜ ਦੀ ਫੈਮ ਅੱਜ ਦਾ ਜਿਹੜਾ ਟਾਈਮ ਹੈ ਨਾ ਸਾਡਾ ਬਹੁਤ ਵਧੀਆ। ਕਾਸ਼ ਅਸੀਂ ਇਹ ਪਲ ਪਹਿਲਾਂ ਮਤਲਬ ਪਲਾਂ ਦੀ ਸ਼ੁਰੂਆਤ ਕੀਤੀ ਹੁੰਦੀ ਅਤੇ ਸਾਡੇ ਕੋਲ ਬਹੁਤ ਕੁਛ ਹੋਣਾ ਸੀ। ਅਸੀਂ ਬਹੁਤ ਕੁਛ ਖੋਇਆ ਔਰ ਬਹੁਤ ਕੁਛ ਲਾਈਫ ਦੇ ਵਿੱਚ ਹੁਣ ਪਾਇਆ। ਅਤੇ ਬਸ ਕਹਿੰਦੇ ਨਾ ਕੁਛ ਟਾਈਮ, ਕੁਛ ਗੱਲਾਂ ਸਾਨੂੰ ਟਾਈਮ ਦੇ ਹਿਸਾਬ ਨਾਲ ਮਿਲਦੀਆਂ ਚੀਜ਼ਾਂ, ਹੈ ਨਾ। ਅਤੇ ਓਕੇ ਜੀ, ਬਾਏ ਬਾਏ। ਅੱਜ ਦੀ ਵੀਡੀਓ ਤਾਂ ਆਪਾਂ ਐਂਡ ਇੱਥੇ ਕਰਾਂਗੇ, ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ, ਠੀਕ ਹੈ।
ਲੈਣ ਗਏ। ਸਾਹਿਬ ਜੀ ਨੂੰ ਆਦਤ ਹੈ ਥੋੜ੍ਹੀ ਜਿਹੀ ਕਰਾਰੀ ਚੀਜ਼ ਖਾਣ ਦੀ, ਕਰਾਰੇ ਬੰਦੇ ਆ ਕਰਾਰੇ।
ਲਿਆ ਦੇਗੀ ਮਿਰਚ ਹੈ ਨਹੀਂ ਸੀਗੀ। ਲੈ, ਕਿੰਨੇ ਦੀ ਦਿੱਤੀ?
ਨੜਿਨਵੇਂ ਰੁਪਏ ਦੀ।
ਲੈ, ਸੱਠ ਪੈਂਹਠ ਦੀ ਸੀਗੀ ਪਹਿਲਾਂ।
ਉਹ ਸੱਠ ਪੈਂਹਠ ਦੀ ਹੈ।
ਨਹੀਂ, ਇਹਨੇ ਇਹਨੇ ਲੈ- ਦਿੱਤੀ ਹੋਣੀ ਮਹਿੰਗੀ ਤੁਹਾਨੂੰ ਮੈਂ ਮੰਡੀ ਚ ਪੁੱਛ।
ਪ੍ਰਿੰਟ ਰੇਟ ਹੈਗਾ।
ਪ੍ਰਿੰਟ ਰੇਟ ਫਿਰ ਕੌਣ ਦਿੰਦਾ? ਥੋੜਾ ਘਟਾ ਕੇ ਦਿੰਦਾ। ਪੁੱਛਣਾ ਤਾਂ ਹੈ ਨਹੀਂ ਤੁਸੀਂ। ਖੋਲ ਕੇ ਦੇ ਦਿਓ ਮੈਨੂੰ।
ਪ੍ਰਿੰਟ ਰੇਟ ਇੱਕ ਸੌ ਦਸ ਰੁਪਏ ਹੈ।
ਐਡੀ ਮਹਿੰਗੀ! ਰਹਿਣ ਤੋਂ ਬਿਨਾਂ ਰੰਗਤ ਦੀ ਸਬਜ਼ੀ ਖਾਓ ਇੰਨੀ ਮਹਿੰਗਾਈ 'ਚ।
ਹਾਂ।
ਹੂੰ। ਕੋਈ ਜ਼ਰੂਰਤ ਨਹੀਂ।
ਆਹ ਖੋਲ ਲਓ ਹੁਣ, ਇਹ ਖੋਲ ਲਓ।
ਲੈ, ਮਾੜੀ ਮਾੜੀ ਪਾਵਾਂਗੇ। ਲੈ ਫੜਾਓ। ਲਓ। ਮਾਈਕ ਲਾ।
ਚਲੋ।
ਮਾੜਾ ਹੋ ਲੈਣ ਦੋ।
ਹਾਂ ਹਾਂ, ਕਿੱਥੇ ਆ ਪਿਆਜ਼?
ਹਰੀ ਮਿਰਚ ਤਾਂ ਕੱਟ ਦੋ।